ਇਸ ਵਾਰ ਵੀ ਸਰਬਸੰਮਤੀ ਦੇ ਨਾਲ ਨਵੀਂ ਪੰਚਾਇਤ ਅਤੇ ਪੰਚਾਇਤ ਮੈਂਬਰਾਂ ਦੇ ਸਰਪ੍ਰਸਤ ਸਰਪੰਚ ਦੀ ਚੋਣ ਹੋਈ ਹੈ, ਜਿਨ੍ਹਾਂ ਵਿੱਚ ਨਗਰ ਦੇ ਸਰਪੰਚ ਵਜੋਂ ਬੀਬੀ ਹਰਭਜਨ ਕੌਰ ਜੀ ਸਰਪੰਚ ਅਤੇ ਉਹਨਾਂ ਦੇ ਨਾਲ ਪੰਜ ਪੰਚਾਇਤ ਮੈਂਬਰ, ਜਿਨ੍ਹਾਂ ਵਿੱਚੋਂ ਸਰਦਾਰ ਕਸ਼ਮੀਰ ਸਿੰਘ ਗੇਜਾਪੁਰ ਜੀ, ਸਰਦਾਰ ਰਣਜੀਤ ਸਿੰਘ ਲੱਛੀ, ਸਰਦਾਰ ਕੈਪਟਨ ਮੰਗਲ ਸਿੰਘ, ਬੀਬੀ ਰਜਿੰਦਰ ਕੌਰ ਪਤਨੀ ਸਰਦਾਰ ਪ੍ਰੇਮ ਸਿੰਘ, ਪੁੱਤਰ ਸਰਦਾਰ ਬਾਪੂ ਮਹਿੰਗਾ ਸਿੰਘ ਜੀ ਅਤੇ ਪੰਜਵੇਂ ਮੈਂਬਰ ਬੀਬੀ ਬਲਵਿੰਦਰ ਕੌਰ ਧਰਮ ਪਤਨੀ ਡਾਕਟਰ ਰਘਵੀਰ ਸਿੰਘ, ਇਹਨਾਂ ਦੀ ਪੰਜ ਪੰਚਾਇਤ ਮੈਂਬਰਾਂ ਵਜੋਂ ਚੋਣ ਹੋਈ ਹੈ। ਸੋ ਸਤਿਗੁਰਾਂ ਜੀ ਦੇ ਚਰਨਾਂ ਵਿੱਚ ਇਹੋ ਹੀ ਅਰਦਾਸ ਬੇਨਤੀ ਹੈ, ਨਵੀਂ ਪੰਚਾਇਤ ਮੈਂਬਰ ਅਤੇ ਇਹਨਾਂ ਦੇ ਸਰਪ੍ਰਸਤ ਸਰਪੰਚ ਆਉਣ ਵਾਲੇ ਸਮੇਂ ਵਿੱਚ ਨਗਰ ਦੇ ਵਿਕਾਸ ਦੇ ਕਾਰਜਾਂ ਵਿੱਚ ਇਹਨਾਂ ਨੂੰ ਚੜ੍ਹਦੀਆਂ ਕਲਾ ਨਾਲ ਨਿਡਰਤਾ, ਨਿਰਭੈਤਾ ਅਤੇ ਪੱਖਪਾਤ ਤੋਂ ਬਗੈਰ ਵਿਕਾਸ ਕਾਰਜ ਕਰਨ ਦੇ ਸਤਿਗੁਰੂ ਜੀ ਬਲ ਉਦਮ ਬਖਸ਼ਿਸ਼ ਕਰਨ ਅਤੇ ਨਗਰ ਦੀ ਚੜ੍ਹਦੀ ਕਲਾ ਵਿੱਚ ਆਪ ਤਤਪਰ ਹੋ ਕੇ ਅੱਗੇ ਹੋ ਕੇ ਆਉਣ ਵਾਲੇ ਸਮੇਂ ਵਿੱਚ ਚੜ੍ਹਦੀ ਕਲਾ ਨਾਲ ਕਾਰਜ ਕਰਵਾਉਣ ਸਤਿਗੁਰੂ ਜੀ, ਅਤੇ ਆਪਸ ਵਿੱਚ ਸਮੂਹ ਪੰਚਾਇਤ ਮੈਂਬਰ ਇਹਨਾਂ ਦੇ ਸਰਪ੍ਰਸਤ ਨੂੰ ਪਰਸਪਰ ਪਿਆਰ ਸਲੂਕ ਦੀ ਦਾਤ ਸਤਿਗੁਰੂ ਬਖਸ਼ਿਸ਼ ਕਰਨ ਅਤੇ ਤਾਂ ਜੋ ਨਗਰ ਦੇ ਆਉਣ ਵਾਲੇ ਸਮੇਂ ਵਿੱਚ ਚੜ੍ਹਦੀਆਂ ਕਲਾ ਨਾਲ ਵਿਕਾਸ ਦੇ ਕਾਰਜ ਹੋ ਸਕਣ। ਅਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਇਹੋ ਹੀ ਅਰਦਾਸ ਹੈ, ਸਤਿਗੁਰੂ ਜੀ ਸਮੂਹ ਨਗਰ ਨੂੰ ਆਪਸ ਵਿੱਚ ਪਰਸਪਰ ਪਿਆਰ ਸਲੂਕ ਇਤਫਾਕ ਦੀ ਦਾਤ ਬਖਸ਼ਿਸ਼ ਕਰਨ। ਹੁਣ ਆਪ ਜੀ ਨਗਰ ਦੇ ਵਸਨੀਕ ਸਰਦਾਰ ਜੈਮਲ ਸਿੰਘ ਜੀ ਨਵੀਂ ਚੁਣੀ ਪੰਚਾਇਤ ਮੈਂਬਰ ਨੂੰ ਆਪਣੇ ਵਿਚਾਰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਗ ਦੀ ਜੋਤ ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਜਿਨ੍ਹਾਂ ਦੀ ਪਾਵਨ ਪਵਿੱਤਰ ਗੋਦ ਅੰਦਰ ਸਮੂਹ ਸੰਗਤ ਜੁੜ ਬਿਰਾਜੇ ਹੋ।
ਮੈਂ ਇੱਥੇ ਧਿਆਨ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਤੇ ਵੇਖਿਆ। ਠੀਕ ਹੈ, ਸੁੱਖਿਆ।
ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਬਖਸ਼ੀ ਹੋਈ ਫਤਿਹ ਆਪ ਸਮੂਹ ਸੰਗਤ ਸਾਂਝੀ ਕਰੀਏ ਜੀ।
ਅੱਛਾ ਅੱਛਾ ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਕਿਹੜਾ ਸਕੂਲ ਹੈ? ਆ
ਸਾਹਿਬ ਜੀਆਂ ਦਾ ਪਾਵਨ ਪਵਿੱਤਰ ਫਰਮਾਨ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਰਦਾ ਦੂਰ ਕਰੋ ਲਿਵ ਲਾਈ, ਹਰ ਨਾਮਾ ਕੇ ਹੋਵੋ ਜੋੜੀ।
ਮੈਂ ਬਸ ਆ ਗਿਆ ਪੰਜ।
ਗੁਰਮੁਖ ਬੈਠੋ ਸਭਾ ਵਿਛਾਏ। ਸਾਹਿਬ ਜੀ ਦਾ ਸਾਨੂੰ ਇਹ ਬਹੁਤ ਹੀ ਪਾਵਨ ਪਵਿੱਤਰ ਫਰਮਾਨ ਦੇ ਰਾਹੀਂ ਹੁਕਮ ਦਿੰਦੇ ਹਨ ਕਿ ਜੇਕਰ ਕੋਈ ਆਪ ਜੀ ਦੇ ਵਿੱਚ ਦੁਬਿਧਾ ਹੈ ਥੋੜ੍ਹੀ ਬਹੁਤੀ, ਤੇ ਉਹਨੂੰ ਮਿਲ ਬੈਠ ਕੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਜਾਂ ਕਿਤੇ ਬੈਠ ਕੇ ਉਹਨੂੰ ਦੂਰ ਕਰ ਲਿਆ ਜਾਵੇ। ਜਿਸ ਤਰ੍ਹਾਂ ਅੱਜ ਸਰਬਸੰਮਤੀ ਦੇ ਨਾਲ ਪੰਚਾਇਤ ਦੀ ਚੋਣ ਹੋਈ ਹੈ, ਸਮੂਹ ਨਗਰ ਵਧਾਈ ਦਾ ਪਾਤਰ ਹੈ। ਕੁਝ ਗ੍ਰਾਂਟਾਂ ਸਰਬਸੰਮਤੀ ਵਾਲੀਆਂ ਪੰਚਾਇਤਾਂ ਸਰਕਾਰ ਵੱਲੋਂ ਮਿਲੀਆਂ ਹਨ। ਮੇਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਨਵੇਂ ਚੁਣੇ ਸਰਪੰਚ ਅਤੇ ਮੈਂਬਰ ਅਤੇ ਸਮੂਹ ਸੰਗਤ ਨੂੰ ਨਾਲ ਲੈ ਕੇ ਜੋ ਵੀ ਨਗਰ ਦੇ ਕਾਰਜ ਰਹਿੰਦੇ ਹਨ, ਉਹਨਾਂ ਨੂੰ ਬਿਲਕੁਲ ਸਹੀ ਤਰੀਕੇ ਦੇ ਨਾਲ, ਪਾਰਦਰਸ਼ੀ ਤਰੀਕੇ ਦੇ ਨਾਲ, ਬਿਨਾਂ ਕਿਸੇ ਪੱਖਪਾਤ ਤੋਂ ਅੱਗੇ ਲੈ ਕੇ ਚੱਲਿਆ ਜਾਵੇ, ਤਾਂ ਜੋ ਸਾਡੇ ਨਗਰ ਦਾ ਵਿਕਾਸ ਹੋ ਸਕੇ। ਕੋਈ ਬਹੁਤੀਆਂ ਜ਼ਿਆਦਾ ਸਾਡੇ ਨਗਰ ਦੇ ਵਿੱਚ ਕਮੀਆਂ ਪੇਸ਼ੀਆਂ ਨਹੀਂ ਹਨ। ਜੋ ਇੱਕ ਦੋ ਕਮੀਆਂ ਪੇਸ਼ੀਆਂ ਹਨ, ਪੰਦਰਾਂ ਤਰੀਕ ਤੋਂ ਬਾਅਦ ਜਦੋਂ ਇਹਨਾਂ ਨੂੰ ਪਾਵਰ ਮਿਲ ਜਾਣੀ ਹੈ, ਉਸ ਤੋਂ ਬਾਅਦ ਫਿਰ ਇੱਕ ਵਾਰੀ ਬੈਠ ਕੇ ਵਿਚਾਰ ਕਰਕੇ ਜਿਹੜੀਆਂ ਜਿਹੜੀਆਂ ਜ਼ਰੂਰਤਾਂ ਹਨ ਨਗਰ ਦੀਆਂ, ਉਹਨਾਂ ਤੇ ਵਿਚਾਰ ਕਰਕੇ ਸਮੂਹ ਸੰਗਤਾਂ ਨੂੰ ਸਹਿਯੋਗ ਵਿੱਚ ਲੈ ਕੇ, ਸਾਨੂੰ ਬੀਬੀ ਭਜਨ ਕੌਰ ਤੇ ਸਮੂਹ ਮੈਂਬਰਾਂ ਤੇ ਪੂਰਾ ਵਿਸ਼ਵਾਸ ਹੈ ਕਿ ਜਦੋਂ ਵੀ ਕੋਈ ਗ੍ਰਾਂਟ ਆਵੇਗੀ, ਉਹ ਯੋਗ ਤਰੀਕੇ ਨਾਲ ਲਾਉਣਗੇ। ਗੁਰੂ ਮਹਾਰਾਜ ਦੇ ਚਰਨਾਂ ਵਿੱਚ ਵੀ ਇਹੀ ਅਰਦਾਸ ਹੈ ਕਿ ਸਮੂਹ ਸੰਗਤਾਂ ਨੂੰ ਬਲ ਬੁੱਧ ਬਖਸ਼ਿਸ਼ ਕਰਕੇ ਏਕਤਾ ਦੀ ਲੜੀ ਵਿੱਚ ਪਰੋ ਕੇ ਏਕਤਾ ਤੇ ਅਖੰਡਤਾ ਬਰਕਰਾਰ ਰੱਖੀ ਜਾਵੇ। ਮੈਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਅਤੀ ਧੰਨਵਾਦੀ ਹਾਂ ਅਤੇ ਸਮੂਹ ਸੰਗਤਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ ਕਿ ਜਿਨ੍ਹਾਂ ਨੇ ਮਿਲ ਬੈਠ ਕਰਕੇ ਇਹ ਪੰਚਾਇਤ ਦੀ ਚੋਣ ਕੀਤੀ। ਇੰਨੀਆਂ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਪਿਆਰੀ ਤੇ ਸਾਧ ਸੰਗਤ ਜੀ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਵਧੀਆ ਮੌਕਾ ਦਿੱਤਾ ਗੁਰੂ ਘਰ ਪਿੰਡ ਦੀ ਸੇਵਾ ਕਰਨ ਦਾ। ਤੇ ਤੁਸੀਂ ਇਹੋ ਮਿਹਰ ਭਰਿਆ ਹੱਥ ਰੱਖਣਾ ਕਿ ਮੈਂ ਪਿੰਡ ਦੀ ਸੇਵਾ ਮਨੋਂ ਤਨ ਹੋ ਕੇ ਸਾਫ ਸੁਥਰੀ ਸੇਵਾ, ਸਾਫ ਸੁਥਰੇ ਪਿੰਡ ਨੂੰ ਸਾਫ ਸੁਥਰਾ ਹੋਰ ਬਣਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬਸੰਮਤੀ ਨਾਲ ਚੁਣੇ ਗਏ ਹੋ, ਕਿੰਨੀ ਕੁ ਖੁਸ਼ੀ ਹੈ? ਸਭ ਨਾਲੋਂ ਵੱਡੀ ਗੱਲ ਹੈ, ਤੁਹਾਡੀ ਅੱਖਾਂ 'ਚ ਅੱਥਰ ਵੀ ਹੈਗੇ ਨੇ, ਕਿੰਨਾ ਕੁ ਖੁਸ਼ੀ ਹੋ ਰਹੀ ਹੈ ਜੀ ਤੁਹਾਨੂੰ, ਕਿੰਨੀ ਕੁ ਖੁਸ਼ੀ? ਹਾਂਜੀ।
ਮੈਂ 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 ਪਿੰਡ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਬੜੀ ਸਹਿਮ ਸੰਮਤੀ ਦੇ ਨਾਲ ਮੈਨੂੰ ਚੁਣੀ ਆ। ਇਸ ਕਰਕੇ ਮੈਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਪਿੰਡ ਦੀ ਸਾਰਿਆਂ ਦੀ ਆਗਿਆਕਾਰ ਰੱਖੇ ਤੇ ਸੇਵਾ ਕਰਨ ਦਾ ਬਲ ਬਖਸ਼ੇ।
ਕਿਹੜੇ ਕਿਹੜੇ ਕੰਮ ਤੁਸੀਂ ਸੋਚਦੇ ਪ੍ਰਾਇੋਰਟੀ ਤੇ ਹੋਣੇ ਚਾਹੀਦੇ ਆ ਜੀ ਕੰਮ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਸਭ ਤੋਂ ਪਹਿਲੇ ਤੇ ਇੱਕ ਛੱਪੜ ਸਾਡਾ ਖਰਾਬ ਆ, ਉਸ ਦੀ ਸੇਵਾ ਕੀਤੀ ਜਾਵੇ ਸਾਰੇ ਰਲ ਮਿਲ ਕੇ। ਉਸ ਤੋਂ ਬਾਅਦ ਜੋ ਕੁਰਸੀਆਂ ਰੱਖਣੀਆਂ ਆਲੇ ਦੁਆਲੇ ਪਿੰਡ ਦੇ, ਉਹ ਰੱਖੀਆਂ ਜਾਣ। ਉਸ ਤੋਂ ਬਾਅਦ ਜੋ ਵੀ ਵਾਹਿਗੁਰੂ ਗਾਰੰਟੀ ਆਏਗੀ, ਪਾਣੀ ਦਾ ਨਿਕਾਸ ਹੋਵੇ ਤੇ ਜੋ ਵੀ ਗਾਰੰਟੀ ਆਏ ਆਏਗੀ ਗ੍ਰਾਂਟ, ਸਾਰੇ ਰਲ ਮਿਲ ਕੇ ਸੇਵਾ ਕਰਕੇ ਉਸ ਗ੍ਰਾਂਟ ਨੂੰ ਲਾਵਾਂਗੇ ਚੰਗੇ ਥਾਂ ਤੇ।
ਪਹਿਲੀ ਵਾਰ ਦੇਖਣ ਨੂੰ ਮੇਰਾ ਸਾਰੀਆਂ ਸਰਕਾਰਾਂ ਮਿਲ ਕੇ ਜਿਹੜਾ ਹੈ ਉਹ ਇਸ ਤਰ੍ਹਾਂ ਉਪਰਾਲਾ ਕਰ ਰਹੀਆਂ ਨੇ, ਜਿਸ ਵਿੱਚ ਸਰਬਸੰਮਤੀ ਦੇ ਨਾਲ ਪੰਜ ਲੱਖ ਰੁਪਏ ਦੇਣ ਦੀ ਗੱਲ ਸਰਕਾਰ ਵੱਲੋਂ ਵੀ ਕਹੀ ਗਈ। ਲੱਗਦਾ ਕਿ ਫਾਇਦਾ ਮਿਲੇਗਾ ਪੰਜ ਲੱਖ ਰੁਪਏ ਦੇ ਨਾਲ ਜਿਹੜਾ ਸਰਕਾਰ ਦੇ ਵੱਲੋਂ ਦਿੱਤਾ ਜਾਏਗਾ?
ਜ਼ਰੂਰ ਮਿਲੇਗਾ, ਜ਼ਰੂਰ। ਜਿਹੜੇ ਕਹਿ ਰਹੇ ਆ ਜ਼ਰੂਰ ਦੇਣਗੇ, ਜ਼ਰੂਰ।
ਸਰਕਾਰਾਂ ਦੇ ਨੁਮਾਇੰਦੇ ਵੀ ਇੱਥੇ ਪਹੁੰਚੇ ਸਨ, ਕਈ ਸਰਕਾਰਾਂ ਦੇ ਨੁਮਾਇੰਦੇ ਹੋਣਗੇ ਇੱਥੇ, ਉਹਨਾਂ ਵੱਲੋਂ ਵੀ ਸਰਬਸੰਮਤੀ ਦਿਖਾਈ ਗਈ ਜੀ।
ਹਾਂਜੀ ਹਾਂਜੀ, ਉਹਨਾਂ ਨੂੰ ਇਹੋ ਦਿਖਾਈ ਗਈ ਜੀ। ਹਾਂਜੀ, ਅੱਜ ਛੇ ਛੇਵੀਂ ਵਾਰ ਸਾਡੇ ਪਿੰਡ ਦੀ ਇੰਨਾ ਪਿਆਰ, ਇੰਨਾ ਥਪਾਕ ਹੈ, ਵਾਹਿਗੁਰੂ ਇੱਦਾਂ ਰੱਖੇ। ਛੇਵੀਂ ਵਾਰ ਸਹਿਮਤੀ ਦੇ ਨਾਲ ਪੰਚਾਇਤ ਬਣੀ ਚੁਣੀ ਗਈ ਹੈ, ਰਿਕਾਰਡ ਕਾਇਮ ਕਰ ਦਿੱਤਾ।
ਰਿਕਾਰਡ ਬਣਾਤਾ ਕਹਿੰਦਾ
ਇਹ ਵਾਹਿਗੁਰੂ ਰਿਕਾਰਡ ਕਾਇਮ ਰੱਖੇ ਸੱਚੇ ਪਾਤਸ਼ਾਹ।
ਜੀ।
ਮੇਰਾ ਨਾਮ ਕਸ਼ਮੀਰ ਸਿੰਘ।
ਕਸ਼ਮੀਰ ਸਿੰਘ ਜੀ, ਸਰਬਸੰਮਤੀ ਨਾਲ ਇਹ ਰਿਕਾਰਡ ਹੈ, ਛੇਵੀਂ ਵਾਰ ਤੁਹਾਡਾ ਜਿਹੜਾ ਸਰਪੰਚ ਸਰਬਸੰਮਤੀ ਨਾਲ ਚੁਣੇਗਾ, ਕੀ ਕਹਿਣਾ ਚਾਹੋਗੇ ਸਰ ਤੋਂ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਠੀਕ ਹੈ ਨਾ? ਅਸੀਂ ਪੂਰਾ ਸਰਪੰਚ ਦਾ ਸਾਥ ਦੇਵਾਂਗੇ, ਇਮਾਨਦਾਰੀ ਨਾਲ ਕੰਮ ਕਰਾਂਗੇ। ਕੋਈ ਵੀ ਅੱਧੀ ਰਾਤ ਵੀ ਸਾਡੇ ਕੋਲ ਆਊਗਾ, ਉਹਦੇ ਨਾਲ ਤੁਰਾਂਗੇ, ਠੀਕ ਹੈ ਨਾ? ਜੋ ਵੀ ਪਿੰਡ ਦਾ ਵਿਕਾਸ ਹੋਣ ਵਾਲਾ ਜ਼ਰੂਰ ਕਰਾਂਗੇ। ਕੁਝ ਹੋ ਸਕਿਆ ਤੇ ਮਹਾਰਾਜ ਨੇ ਸੁੱਖ ਰੱਖੀ ਤੇ ਆਪਣੇ ਕੋਲੋਂ ਵੀ ਕਰਾਂਗੇ। ਬਾਕੀ ਐਮ ਐਲ ਏ ਕੋਲ, ਮੰਤਰੀ ਕੋਲ, ਸਾਰਿਆਂ ਕੋਲ ਜਾਵਾਂਗੇ। ਅਸੀਂ ਜ਼ਰੂਰ ਇਹਨਾਂ ਨਾਲ ਦਿਲੋਂ ਮਨੋਂ ਹੋ ਕੇ ਚੱਲਾਂਗੇ।
ਕਿਹੜੀ ਕਿਹੜੀ ਮੁਸ਼ਕਲਾਂ ਜਿਹੜੀਆਂ ਇਹ ਹੱਲ ਕੱਢਿਆ ਜਾ ਸਕਦਾ ਵਾ? ਜਿਸ ਤਰ੍ਹਾਂ ਅਸੀਂ ਆ ਰਹੇ ਸੀ, ਸੜਕ ਵੀ ਥੋੜੀ ਜਿਹੀ ਥੋੜੀ ਖਰਾਬ ਸੀ, ਕਿ ਉਹਨੂੰ ਵੀ ਕੀਤਾ ਜਾਏਗਾ ਠੀਕ?
ਕੀਤਾ ਜਾਊਗਾ। ਅਸੀਂ ਗਏ ਸੀ ਐਮਪੀ ਦੇ ਕੋਲ,
ਹੂੰ
ਐਮ ਐਲ ਏ ਦੇ ਕੋਲ ਗਏ, ਉਹਨਾਂ ਨੇ ਭਰੋਸਾ ਦਿਵਾਇਆ ਕਿ ਤੁਹਾਡੀ ਸੜਕ ਠੀਕ ਹੋਊਗੀ, ਠੀਕ ਆ।
ਹੋਰ ਕਿਹੜੇ ਕਿਹੜੇ ਮੁੱਦੇ ਨੇ ਤੁਹਾਡੇ ਇਲਾਕੇ?
ਹੋਰ ਮੁੱਦੇ ਜਿੱਦਾਂ ਜਿੱਦਾਂ ਸਾਨੂੰ ਗ੍ਰਾਂਟ ਆਊਗੀ, ਜੋ ਵੀ ਪਿੰਡ ਦਾ ਮੁੱਦਾ ਹੋਊਗਾ, ਪੂਰੇ ਪਿੰਡ ਨੂੰ ਪੁੱਛਿਆ ਜਾਏਗਾ ਸਰਬਸੰਮਤੀ ਨਾਲ, ਵੀ ਜਿੱਧਰ ਵੀ ਇਹ ਨਹੀਂ ਕਿ ਮੇਰੀ ਕਿਸੇ ਨਾਲ ਲੜਾਈ ਹੋਈ ਤੇ ਮੈਂ ਉੱਧਰ ਨਹੀਂ ਜਾਵਾਂਗਾ, ਪਹਿਲਾਂ ਉਹਨੂੰ ਪੁੱਛ ਕੇ ਆਵਾਂਗਾ, ਨਾਲ ਸਰਪੰਚ ਨੂੰ ਖੜਾਂਗਾ, ਨਾਲ ਮੈਂਬਰਾਂ ਨੂੰ ਖੜਾਂਗਾ, ਪਹਿਲਾਂ ਉਹਦਾ ਵਿਕਾਸ ਕੀਤਾ ਜਾਊਗਾ, ਠੀਕ ਨਾ?
ਲੇਕਿਨ ਪੰਜਾਬ ਦੇ ਵਿੱਚ ਇੱਕ ਨਸ਼ਾ ਬੜਾ ਵੱਡਾ ਮੁੱਦਾ ਹੈ ਜੀ, ਕਿਸ ਤਰ੍ਹਾਂ ਉਹਨੂੰ?
ਨਹੀਂ, ਇਹ ਗੱਲ ਨੂੰ ਤੇ ਸਤਿਗੁਰੂ ਦੀ ਕਿਰਪਾ, ਬਾਬੇ ਕੁੱਲੀ ਵਾਲਿਆਂ ਦੀ ਬੜੀ ਕਿਰਪਾ, ਸਾਡੇ ਪਿੰਡ 'ਚ ਨਸ਼ਾ ਨਹੀਂ ਹੈਗਾ। ਸਿਰਫ ਸਾਡਾ ਵੀਰ ਪੈਗਲ ਜ਼ਰੂਰ ਲਾਉਂਦਾ ਲਖਨ ਸਿੰਘ, ਠੀਕ ਨਾ?
ਤੇ ਇਸ ਵਾਰ ਵੀ ਜਿਹੜਾ ਜਿਵੇਂ ਸਰਬਸੰਮਤੀ ਨਾਲ ਚੁੱਕਿਆ ਗਿਆ, ਭਵਿੱਖ ਵਿੱਚ ਵੀ ਕੀ ਲੱਗਦਾ ਕਿ ਇਸ ਤਰ੍ਹਾਂ ਹੀ ਚੁਣੇ ਜਾਣਗੇ ਸਰਪੰਚ?
ਹਾਂ, ਅਗਲੀ ਵਾਰ ਵੀ ਇਦਾਂ ਹੀ ਹੋਊਗਾ ਜੀ।
ਇਦਾਂ ਹੀ।
ਅੱਗਾ ਹੀ ਹਰ ਵਾਰੀ ਕੋਸ਼ਿਸ਼ ਇਹੋ ਕਰਾਂਗੇ ਵੀ ਸਾਡੀ ਜਿਹੜੀ ਪੰਚਾਇਤ ਸਰਬਸੰਮਤੀ ਨਾਲ ਬਣੇ। ਹੁਣ ਜੇ ਇਹ ਇਸ ਵਾਰ ਸਾਨੂੰ ਲੋਕਾਂ ਨੇ ਮੌਕਾ ਦਿੱਤਾ, ਸੰਗਤ ਨੇ ਮੌਕਾ ਦਿੱਤਾ, ਅਗਲੀ ਵਾਰ ਅਸੀਂ ਦੂਜਿਆਂ ਬੰਦਿਆਂ ਨੂੰ ਮੌਕਾ ਦੇਵਾਂਗੇ, ਨਵਿਆਂ ਨੂੰ। ਜੇ ਅਸੀਂ ਨਹੀਂ ਕੁਝ ਕਰ ਪਾਵਾਂਗੇ ਨਾ, ਤੇ ਅਸੀਂ ਆਟੋਮੈਟਿਕ ਪਿੱਛੇ ਹਟ ਜਾਂਗੇ।